NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਰੈਡ ਕਰਾਸ ਨਸ਼ਾ ਮੁਕਤੀ ਅਤੇ ਪੁਨਰਵਾਸ ਕੇਂਦਰ, ਰੇਲਵੇ ਰੋਡ, ਨਵਾਂਸ਼ਹਿਰ ਵਿਖੇ ਪ੍ਰੋਜੈਕਟ ਡਾਇਰੈਕਟਰ ਚਮਨ ਸਿੰਘ ਹੋਰਾਂ ਦੀ ਅਗਵਾਈ ਦੇ ਹੇਠ ਵਿਸ਼ਵ ਰੈਡ ਕਰਾਸ ਦਿਵਸ ਮਨਾਇਆ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਮੁਬਾਰਕਾਂ ਹੈਗੀਆਂ ਹੈ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਕਿ 8 ਮਈ ਨੂੰ ਜਿਹੜਾ ਹੈਗਾ ਆ 1828 ਈਸਵੀ ਨੂੰ ਜਿਹੜਾ ਇਹ ਸਾਡੇ ਜਿਹੜੇ ਕਿ ਹੈਨਰੀ ਡਿਊਨਾ ਜੀ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਬਰਥ ਹੋਇਆ ਸੀਗਾ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਅੱਜ ਇਹ ਦਿਨ ਮਨਾਇਆ ਜਾਂਦਾ ਹੈ। ਪੂਰੇ ਵਰਲਡ ਲੈਵਲ ਦੇ ਉੱਤੇ ਜਿਹੜਾ ਇਹ ਦਿਨ ਨੂੰ ਮਨਾਇਆ ਜਾਣਾ ਹੈਗਾ ਆ ਤੇ ਹਰ ਦੇਸ਼ ਨੇ ਜਿਹੜਾ ਹੈਗਾ ਇਹਦੇ ਉੱਤੇ ਆਪਣੀ ਆਪਣੀ ਕੋਈ ਨਾ ਕੋਈ ਵਿਚਾਰ ਵਟਾਂਦਰਾ ਕਰਨਾ, ਕਾਨਫਰੰਸਾਂ ਹੋਣੀਆਂ ਇਸ ਵਿਸ਼ੇ ਦੇ ਉੱਤੇ। ਤੇ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਤੋਂ ਵੀ ਜਾਣੂ ਹੋਣਾ ਚਾਹੀਦਾ ਹੈਗਾ ਆ ਕਿ ਇਹਦੀ ਸ਼ੁਰੂਆਤ ਜਿਹੜੀ ਹੈਗੀ ਆ, ਇਹ ਬਹੁਤ ਲੰਬਾ ਸਮਾਂ ਪਹਿਲਾਂ ਤੋਂ ਹੀ ਸ਼ੁਰੂ ਹੋਇਆ ਆ। ਕਿ ਜੇ ਆਪਾਂ ਭਾਈ ਕਨ੍ਹਈਆ ਦੀ ਗੱਲ ਲਈਏ ਤੇ ਸਾਡੇ ਪੰਜਾਬ ਦੇ ਵਿੱਚ ਤੋਂ ਹੀ ਗੱਲ ਸ਼ੁਰੂ ਹੋਈ ਸੀ ਤੇ ਹੌਲੀ ਹੌਲੀ ਜਾਂਦੇ ਸ਼ਾਇਦ ਉਹਨਾਂ ਨੇ ਜਿਹੜੇ ਹੈਗੇ ਹੈਨਰੀ ਡਿਊਨਾ ਜੀ, ਉਹਨਾਂ ਨੇ ਕੋਈ ਲਿਖਤਾਂ ਪੜ੍ਹੀਆਂ ਹੋਣਗੀਆਂ ਜਾਂ ਉਹਨਾਂ ਤੋਂ ਕੋਈ ਜਿਹੜੀ ਹੈਗੀ ਆ ਕੋਈ ਉਹਨਾਂ ਦੀ ਬੁੱਕ ਪੜ੍ਹ ਲਈ ਹੋਇਆ ਕਿ ਉਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ ਫ੍ਰੀ ਆਫ ਕਾਸਟ, ਕਿਸੇ ਵੀ ਭਿੰਨ ਭੇਦ ਤੋਂ, ਕਿਸੇ ਵੀ ਜਾਤ ਦੇ ਜਿਹੜੇ ਹੈਗੇ ਵਿਤਕਰੇ ਤੋਂ, ਕਿਸੇ ਵੀ ਨਸਲ ਦੇ ਵਿਤਕਰੇ ਤੋਂ ਉਹਨਾਂ ਦੀ ਮਦਦ ਕੀਤੀ ਜਾਂਦੀ ਹੈਗੀ ਤੇ ਉਹਨਾਂ ਲੋਕਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਰਾਹਤ ਸਮੱਗਰੀ ਦਿੱਤੀ ਜਾਂਦੀ ਹੈਗੀ, ਭਾਵੇਂ ਉਹ ਬਲੱਡ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਕਿਸੇ ਖਾਣ ਪੀਣ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਦੁੱਧ ਜਾਂ ਹੋਰ ਕੋਈ ਇੱਦਾਂ ਦੀਆਂ ਜਿਹੜੀਆਂ ਹੈਗੀਆਂ ਲਿਕੁਇਡ ਚੀਜ਼ਾਂ ਦੇ ਰੂਪ ਦੇ ਵਿੱਚ ਹੋਵੇ, ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਕੀਤੀ ਜਾਂਦੀ ਹੈਗੀ ਆ। ਤੇ ਰੈੱਡ ਕਰਾਸ ਵੱਲੋਂ ਜਿਹੜੇ ਹੈਗੇ ਆ ਸਾਡੇ ਪੰਜਾਬ ਦੇ ਵਿੱਚ ਵੀ ਜਿਹੜੇ ਚਾਰ ਸੈਂਟਰ ਚੱਲਦੇ ਹੈਗੇ ਆ। ਤੁਹਾਨੂੰ ਪਤਾ ਜੇ ਪੰਜ ਦਰਿਆਵਾਂ ਦੀ ਧਰਤੀ ਸੀਗੀ ਪੰਜਾਬ ਤੇ ਅੱਜ ਇੱਕ ਜਿਹੜਾ ਛੇਵਾਂ ਦਰਿਆ ਜਿਹਨੂੰ ਨਸ਼ਿਆਂ ਦਾ ਕਹਿੰਦੇ ਆ, ਇਹ ਵੀ ਇੱਥੇ ਵਗ ਰਿਹਾ ਹੈਗਾ। ਤੇ ਸਾਡਾ ਯੂਥ, ਜਿਹੜੇ ਬੱਚੇ ਸਾਡੇ ਜਿਹੜੇ ਕੁਰਸੀਆਂ ਦੇ ਮਾਲਕ ਹੋਣੇ ਸੀਗੇ ਅੱਗੇ ਜਾ ਕੇ, ਕੋਈ ਵਕੀਲ, ਕੋਈ ਡਾਕਟਰ, ਕੋਈ ਜੱਜ ਜਾਂ ਕੋਈ ਵੀ ਇੱਦਾਂ ਦੀਆਂ ਪੋਸਟਾਂ ਤੇ ਹੋਣੇ ਸੀਗੇ, ਉਹ ਸਾਰੇ ਬੱਚੇ ਜਿਹੜੇ ਅੱਜ ਹੈਗੇ ਨਸ਼ੇ ਉੱਤੇ ਲੱਗ ਗਏ ਆ। ਨਸ਼ੇ ਨੇ ਜਿਹੜੇ ਉਹਨਾਂ ਨੂੰ ਤਬਾਹ ਕਰ ਦਿੱਤਾ ਹੈਗਾ ਆ। ਪਰ ਰੈੱਡ ਕਰਾਸ ਦਾ ਜਿਹੜਾ ਉਪਰਾਲਾ ਹੈਗਾ ਆ, ਇਹ ਪੰਜਾਬ ਦੇ ਵਿੱਚ ਸਾਡੇ ਚਾਰ ਸੈਂਟਰ ਚੱਲਦੇ ਆ, ਗੁਰਦਾਸਪੁਰ ਹੋ ਗਿਆ, ਕੁਰਾਲੀ ਹੋ ਗਿਆ, ਪਟਿਆਲਾ ਹੋ ਗਿਆ ਤੇ ਇੱਕ ਨਵਾਂਸ਼ਹਿਰ ਦੇ ਵਿੱਚ ਹੈਗਾ ਆ, ਜਿਹੜੇ ਫ੍ਰੀ ਆਫ ਕਾਸਟ ਜਿਹੜੇ ਹੈਗੇ ਉਹਨਾਂ ਬੱਚਿਆਂ ਦੀ ਮਦਦ ਕੀਤੀ ਜਾਂਦੀ ਹੈਗੀ ਜਿਹੜੇ ਇਸ ਕੋਹੜ ਦੇ ਵਿੱਚ, ਇਸ ਦਰਿਆ ਦੇ ਵਿੱਚ ਜਿਹੜੇ ਹੈਗੇ ਆ ਡਿੱਗ ਗਏ ਹੈਗੇ ਤੇ ਉਹਨਾਂ ਤੋਂ ਨਿਕਲਣ ਦਾ ਕੋਈ ਰਾਹ ਨਹੀਂ ਮਿਲ ਰਿਹਾ ਹੈਗਾ। ਰੈੱਡ ਕਰਾਸ ਜਿਹੜਾ ਹੈਗਾ ਆ ਆਪਣੀ ਜਿਹੜੀ ਹੈਗੀ ਆ ਬਾਂਹ ਫੜ ਕੇ ਜਿਹੜੀ ਹੈਗੀ ਉਹਦੇ ਵਿੱਚ ਉਹਨਾਂ ਨੂੰ ਹੱਥ ਦੇ ਰਹੀ ਹੈਗੀ ਕਿ ਤੁਸੀਂ ਸਾਡਾ ਹੱਥ ਫੜੋ, ਅਸੀਂ ਤੁਹਾਡੀ ਮਦਦ ਕਰਾਂਗੇ ਇਸ ਚੀਜ਼ ਵਿੱਚੋਂ ਨਿਕਲਣ ਵਾਸਤੇ। ਉਹਨਾਂ ਨੂੰ ਮੈਡੀਸਨ ਦੀ ਜਿਹੜੀ ਹੈਗੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਫ੍ਰੀ ਆਫ ਕਾਸਟ, ਖਾਣਾ ਜਿਹੜਾ ਫ੍ਰੀ ਆਫ ਕਾਸਟ ਦਿੱਤਾ ਜਾਂਦਾ ਤੇ ਇੱਕ ਮੰਥ ਦੇ ਵਿੱਚ ਜਿਹੜਾ 17-18 ਹਜ਼ਾਰ ਦਾ ਜਿਹੜਾ ਹੈਗਾ ਖਰਚ ਆਉਂਦਾ ਇੱਕ ਬੱਚੇ ਉੱਤੇ। ਅਸੀਂ ਜਿਹੜਾ ਹੈਗਾ ਆ ਉਹ ਜਿਹੜਾ ਰੈੱਡ ਕਰਾਸ ਵੱਲੋਂ ਜਿਹੜਾ ਸਾਡੇ ਚੰਡੀਗੜ੍ਹ ਜਿਹੜਾ ਹੈਗਾ ਰੈਡ ਕਰਾਸ ਦਾ ਜਿਹੜਾ ਹੈੱਡਕੁਆਟਰ ਹੈਗਾ, ਉੱਥੋਂ ਪੂਰੀ ਮਦਦ ਮਿਲਦੀ ਹੈਗੀ ਆ। ਤੇ ਜਿਹੜਾ ਹੈਗਾ 75% ਜਿਹੜਾ ਹੈਗਾ ਰੈਡ ਕਰਾਸ ਪਾਉਂਦਾ ਤੇ 25% ਜਿਹੜਾ ਹੈਗਾ ਸਾਡਾ ਚੰਡੀਗੜ੍ਹ ਦਾ ਜਿਹੜਾ ਹੈਗਾ ਰੈਡ ਕਰਾਸ, ਉਹ ਵਿੱਚ ਹਿੱਸਾ ਪਾਉਂਦੇ ਹੈਗੇ ਆ। ਤੇ ਉਹਦੇ ਨਾਲ ਨਾ ਬੱਚਿਆਂ ਨੂੰ ਮਦਦ ਦੀ ਜਿਹੜੀ ਹੈਗੀ ਆ ਸਹਾਰਾ ਦਿੱਤਾ ਜਾਂਦਾ ਕਿ ਇਹਨਾਂ ਚੀਜ਼ਾਂ ਵਿੱਚੋਂ ਨਿਕਲਣ, ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਆ ਕਿ ਇੱਕ ਹੋਰ ਤੁਹਾਨੂੰ ਮੈਂ ਗੱਲ ਦੱਸ ਦਿੰਦੀ ਹੈਗੀ ਆ ਕਿ ਜਿਹੜੇ ਸਾਡੇ ਹੈਨਰੀ ਡਿਊਨਾ ਸਰ ਸੀਗੇ, ਉਹਨਾਂ ਨੂੰ ਫਸਟ ਜਿਹੜਾ ਨੋਬਲ ਪੁਰਸਕਾਰ ਸੀਗਾ, ਪਹਿਲੀ ਵਾਰ 1901 ਦੇ ਵਿੱਚ ਉਹਨਾਂ ਨੂੰ ਹੀ ਮਿਲਿਆ ਸੀ। ਉਸ ਤੋਂ ਬਾਅਦ ਤਿੰਨ ਵਾਰ ਜਿਹੜਾ ਨੋਬਲ ਪੁਰਸਕਾਰ ਹੈਗਾ ਆ ਰੈੱਡ ਕਰਾਸ ਨੂੰ ਮਿਲ ਚੁੱਕਾ ਹੈਗਾ ਆ। ਟੋਟਲ ਚਾਰ ਵਾਰ ਇਹ ਨੋਬਲ ਜਿਹੜਾ ਪੁਰਸਕਾਰ ਜਿਹੜਾ ਮਿਲ ਚੁੱਕਿਆ, ਜਿਹਨੂੰ ਸ਼ਾਂਤੀ ਦਾ ਪ੍ਰਤੀਕ ਕਿਹਾ ਜਾਂਦਾ ਹੈਗਾ ਆ। ਇੱਕ ਸ਼ਾਂਤੀ ਦੇ ਜ਼ਰੀਏ ਹੀ ਲੋਕਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦੇ ਕੇ ਉਹਨਾਂ ਚੀਜ਼ਾਂ ਵਿੱਚੋਂ ਕੱਢਣ ਦੀ ਜਿਹੜੀ ਯਤਨ ਕੀਤੇ ਜਾਂਦੇ ਆ ਕਿ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਆ, ਕਿਸੇ ਨਾ ਕਿਸੇ ਰਾਹਤ ਸਮੱਗਰੀ ਦੇ ਤੌਰ ਦੇ ਉੱਤੇ ਉਸ ਜਿਹੜੀ ਪਰੇਸ਼ਾਨੀ ਜਾਂ ਉਸ ਦੁੱਖ ਦੇ ਵਿੱਚੋਂ ਕੱਢਿਆ ਜਾਵੇ। ਤੇ ਆਪਾਂ ਇੱਕ ਹੋਰ ਵੀ ਗੱਲ ਦੇਖਦੇ ਹੈਗੇ ਆ ਕਿ ਰੈੱਡ ਕਰਾਸ ਦੇ ਬਹੁਤ ਸਾਰੇ ਇੱਦਾਂ ਦੇ ਜਿਹੜੇ ਹੈਗੇ ਆ, ਜਿਹੜੇ ਜ਼ਰੀਏ ਹੈਗੇ ਆ ਚੱਲਦੇ, ਕਿ ਜਿਨ੍ਹਾਂ ਦੇ ਨਾਲ ਵਿਧਵਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਬਹੁਤ ਸਾਰੀਆਂ ਇੱਦਾਂ ਦੀਆਂ ਸਕੀਮਾਂ ਜਿਹੜੀਆਂ ਹੈਗੀਆਂ ਦਿੱਤੀਆਂ ਜਾਂਦੀਆਂ ਹੈਗੀਆਂ ਆ, ਤੇ ਭਾਵੇਂ ਟਰਾਈਸਾਈਕਲ ਹੈਗੇ ਜਾਂ ਬਹੁਤ ਸਾਰੀਆਂ ਇੱਦਾਂ ਦੀਆਂ ਹੋਰ ਵੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਜਿਨ੍ਹਾਂ ਨੂੰ ਰਾਹਤ ਮਿਲੇ। ਤੇ ਮੈਂ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹੈਗੀ ਆ।
ਮੈਡਮ ਨੇ ਸਾਰਿਆਂ ਨੂੰ ਦੱਸ ਹੀ ਦਿੱਤਾ ਹੈ ਵੀ 8 ਮਈ ਅੱਜ ਅਸੀਂ ਜਿਹੜਾ ਹੈ ਸਰ ਜੀਨ ਹੈਨਰੀ ਡਿਊਨਾ ਦੀ ਦੇ ਬਰਥ, ਮਤਲਬ ਜਨਮ ਦਿਨ ਦੇ ਤੌਰ ਤੇ, ਜਿਨ੍ਹਾਂ ਜਿਹੜੇ ਸੀਗੇ ਰੈੱਡ ਕਰਾਸ ਦੇ ਸੰਸਥਾਪਕ ਵੀ ਸੀ। ਰੈੱਡ ਕਰਾਸ ਇੱਕ ਆਪਣੇ ਆਪ ਹੀ ਇੱਕ ਇੰਟਰਨੈਸ਼ਨਲ ਜਿਹੜੀ ਹੈ NGO ਹੈ। ਤੁਸੀਂ ਇਹ ਅਸੀਂ ਮਾਣ ਦੇ ਇੱਕ ਫਖਰ ਦੀ ਉਹ ਕਰ ਸਕਦੇ ਹਾਂ, ਜਿਹੜੇ NGO ਦੇ ਮਤਲਬ ਇਸ ਰੈੱਡ ਕਰਾਸ ਦੇ ਵਲੰਟੀਅਰ ਹੈ, ਕਿਸੇ ਵੀ ਕੁਦਰਤੀ ਆਪਦਾ ਦੇ ਵਿੱਚ ਬਿਨਾਂ ਕਿਸੇ ਪਰਮਿਸ਼ਨ ਤੋਂ, ਜੇ ਉਹਨਾਂ ਕੋਲ ਇੱਕ ਸਿਰਫ ਜੈਕਟ ਪਾਇਆ ਹੋਵੇ ਜਿਹਦੇ ਤੇ ਰੈੱਡ ਕਰਾਸ ਦਾ ਲੋਗੋ ਲੱਗਿਆ ਹੋਵੇ, ਕਿ ਬਿਨਾਂ ਕਿਸੇ ਪਰਮਿਸ਼ਨ ਤੋਂ ਉੱਥੇ ਫੱਟੜ ਲੋਕਾਂ ਦੀ ਸੇਵਾ ਕਰਦੇ ਹੈ, ਕਿਉਂਕਿ ਉਹਨਾਂ ਨੂੰ ਕੋਈ ਵੀ ਨਹੀਂ ਰੋਕ ਸਕਦਾ, ਕਿਉਂਕਿ ਉਹਨਾਂ ਕੋਲ ਇੱਕ ਜਿਹੜਾ ਲੋਗੋ ਲੱਗਿਆ ਰੈੱਡ ਕਰਾਸ ਦਾ। ਇਹ ਇੱਕ ਐਦਾਂ ਦੀ ਇੰਟਰਨੈਸ਼ਨਲ ਸੰਸਥਾ ਹੈ ਜਿਨ੍ਹਾਂ ਨੇ ਆਪਣੇ ਆਪ ਹੀ ਇੱਕ ਐਦਾਂ ਦੇ ਵਲੰਟੀਅਰ ਤਿਆਰ ਕੀਤੇ ਹੋਏ ਹੈ ਵੀ ਜਿਹੜੇ ਨਿਸ਼ਕਾਮ ਬਿਨਾਂ ਕਿਸੇ ਭੇਦਭਾਵ ਤੋਂ ਲੋਕਾਂ ਦੀ ਸੇਵਾ ਕਰਦੇ ਹੈ। ਉਸ ਤੋਂ ਬਾਅਦ ਇੱਦਾਂ ਹੈ ਵੀ ਇਹਨਾਂ ਦੇ ਅੰਦਰ ਇੱਦਾਂ ਦੀ ਅਸੀਂ ਜਦ ਇੱਕ ਕਹਿੰਦੇ ਨਾ ਰੈੱਡ ਕਰਾਸ ਦੇ ਨਾਲ ਜੁੜਵੇ, ਜੁੜਨ ਦੇ ਬਾਅਦ ਇਹਦੇ ਅੰਦਰ ਇੱਕ ਐਦਾਂ ਦੀਆਂ ਗਤੀਵਿਧੀਆਂ ਚਲਾਈਆਂ ਜਾ ਰਹੀਆਂ, ਰੈੱਡ ਕਰਾਸ ਦੇ ਅੰਡਰ ਇੱਕ ਐਦਾਂ ਦੀਆਂ ਗਤੀਵਿਧੀਆਂ ਚਲਾਈ ਜਾ ਰਹੀਆਂ ਜਿਨ੍ਹਾਂ ਤੋਂ ਸਰਟੀਫਿਕੇਟ ਪ੍ਰਾਪਤ ਕਰਕੇ ਅਸੀਂ ਬਹੁਤ ਹੀ ਜਿਹੜੀ ਸੁਵਿਧਾਵਾਂ ਪ੍ਰਾਪਤ ਕਰ ਸਕਦੇ ਹਾਂ, ਜਿਵੇਂ ਕਿ ਫਸਟ ਏਡ ਟ੍ਰੇਨਿੰਗ ਹੋ ਗਈ। ਫਸਟ ਏਡ ਟ੍ਰੇਨਿੰਗ ਜਿਹੜੀ ਕਰਵਾਈ ਜਾਂਦੀ ਹੈ ਉਹ ਹਰ ਇੱਕ ਸਾਡੇ ਉੱਦਾਂ ਤਾਂ 29 ਜ਼ਿਲ੍ਹੇ ਹੈ, ਹੈ ਨਾ, ਪੰਜਾਬ ਦੇ 29 ਜ਼ਿਲ੍ਹਿਆਂ 'ਚੋਂ 28 ਜ਼ਿਲ੍ਹਿਆਂ 'ਚ ਇਹ ਕਰਵਾਈ ਜਾਂਦੀ ਹੈ, ਕਿਉਂਕਿ ਇੱਕ ਜ਼ਿਲ੍ਹਾ ਜਿਹੜਾ ਹੈ ਮਲੇਰਕੋਟਲਾ, ਉਹ ਨਵਾਂ ਬਣਿਆ, ਪਰ ਉੱਥੇ ਹਜੇ ਇਹ ਟ੍ਰੇਨਿੰਗ ਨਹੀਂ ਕਰਵਾਈ ਜਾਂਦੀ। ਉਸ ਤੋਂ ਬਾਅਦ patient care attendant. Patient care attendant ਇੱਕ ਐਦਾਂ ਦੀ ਟ੍ਰੇਨਿੰਗ ਹੈ ਵੀ ਜਿਹੜੀਆਂ ਗਰੀਬ ਮਹਿਲਾਵਾਂ ਘੱਟ ਪੜ੍ਹੀਆਂ ਹੈ, 8ਵੀਂ ਪਾਸ ਹੈ ਜਾਂ 10ਵੀਂ ਪਾਸ ਹੈ, ਉਹਨਾਂ ਨੂੰ ਰੋਜ਼ਗਾਰ ਚਾਹੀਦਾ, ਜਾਂ 5ਵੀਂ ਪਾਸ ਹੈ, ਅਨਪੜ੍ਹ ਹੀ ਹੈ, ਉਹਨਾਂ ਨੂੰ ਰੈੱਡ ਕਰਾਸ ਵੱਲੋਂ ਇੱਕ ਐਦਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ ਵੀ ਜਿਹੜੇ ਹੁਣ ਅੱਜ ਕੱਲ੍ਹ ਦੇ ਸਮੇਂ ਵਿੱਚ ਹੈਗਾ ਵੀ ਮਾਤਾ ਪਿਤਾ ਜਿਹੜੇ ਹੈਗੇ ਜਾਂ ਘਰ ਦੇ ਪੁੱਤਰ ਧੀ ਸਾਰੇ ਜਿਹੜੇ ਉਹ ਕਮਾਉਣ ਵਾਲੇ ਹੈ, ਬਹੂ ਵੀ ਕਮਾਉਣ ਵਾਲੀ ਹੈ, ਠੀਕ ਹੈ। ਘਰ 'ਚ ਜਿਹੜੇ ਬਜ਼ੁਰਗ ਰਹਿੰਦੇ, ਉਹਨਾਂ ਦੀ ਸੇਵਾ ਕਰਨ ਵਾਸਤੇ ਰੈੱਡ ਕਰਾਸ ਵੱਲੋਂ ਇੱਕ ਇੱਦਾਂ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹ ਬਜ਼ੁਰਗਾਂ ਦੀ ਸੇਵਾ ਉਹ ਮਹਿਲਾਵਾਂ ਕਰਦੀਆਂ ਨੇ। ਤਾਂ ਉਹਨਾਂ ਦੇ ਬਾਅਦ ਉਹ ਇੱਕ ਵਾਰ ਆਪਣੇ ਆਪ ਨੂੰ ਰਜਿਸਟਰ ਕਰਵਾ ਲੈਂਦੀਆਂ ਨੇ। ਉਸ ਤੋਂ ਬਾਅਦ ਸਮੇਂ-ਸਮੇਂ ਅਨੁਸਾਰ ਜਿੱਦਾਂ ਉਹਨਾਂ ਨੂੰ ਕੰਮ ਚਾਹੀਦਾ, ਉਸ ਹਿਸਾਬ ਨਾਲ ਉਹ ਲੋਕਾਂ ਦੇ ਘਰ ਜਾ ਕੇ ਬਜ਼ੁਰਗਾਂ ਦੀ ਸੇਵਾ ਕਰਕੇ ਮਾਣ ਭੱਤਾ ਪ੍ਰਾਪਤ ਕਰਦੀਆਂ ਨੇ। ਉਸ ਤੋਂ ਬਾਅਦ ਮੈਂ ਰੈੱਡ ਕਰਾਸ ਜਿਹੜੇ ਪੰਜਾਬ ਦੇ ਜਿੰਨੇ ਵੀ ਗਤੀਵਿਧੀਆਂ ਦੇ ਦਿਨ, ਪੰਜਾਬ ਦੇ ਜਿੰਨੇ ਵੀ ITIs, government Punjab aided ਸਾਰੇ ਸਕੂਲ ਹੈ, ਉਹ ਇੱਕ ਰੈੱਡ ਕਰਾਸ ਦੇ ਮੈਂਬਰ ਹੈ। ਕਹਿਣ ਦਾ ਭਾਵ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਹੈ ਵੀ ਹਰ ਇੱਕ ਪੰਜਾਬ ਦਾ, ਚਾਹੇ ਉਹ ਗੈਰ ਸਰਕਾਰੀ ਚਾਹੇ ਪ੍ਰਾਈਵੇਟ ਕਾਲਜ ਹੈ, 6 ਰੁਪਏ ਪ੍ਰਤੀ ਸਟੂਡੈਂਟ ਦੇ ਹਿਸਾਬ ਨੂੰ ਉਹ ਰੈੱਡ ਕਰਾਸ ਨੂੰ ਇੱਕ ਇੱਦਾਂ ਦੀ ਡੋਨੇਸ਼ਨ ਭੇਜਦਾ ਹੈ ਵੀ ਕੁਦਰਤੀ ਆਫਤਾਂ ਦੇ ਅਧੀਨ ਉਹ ਪੈਸਾ ਖਰਚਿਆ ਜਾਂਦਾ ਹੈ। ਦੂਸਰਾ, ਇੱਕ ਇੰਟਰਨੈਸ਼ਨਲ ਯੂਥ ਕੈਂਪ ਲਾਏ ਜਾਂਦੇ ਆ। ਪਿਛਲੇ ਸਮਿਆਂ ਦੌਰਾਨ ਜਦ ਮੈਂ ਚੰਡੀਗੜ੍ਹ ਕੰਮ ਕਰਦੀ ਸੀਗੀ, ਭਵਨਸ SL public school ਦੀ ਕੁੜੀ ਸੀਗੀ ਅੰਮ੍ਰਿਤਸਰ ਦੀ, ਮੁਸਕਾਨ ਜਿਹਨੂੰ ਕਹਿੰਦੇ ਸੀ, ਕਿ ਉਹ ਤਿੰਨ ਵਾਰ ਰੈੱਡ ਕਰਾਸ ਦੇ ਥਰੂ ਜਾਪਾਨ ਦਾ ਵਿਜ਼ਿਟ ਕਰਕੇ ਆਈ। ਮਤਲਬ ਕਹਿਣ ਦਾ ਇਹ ਇੱਕ ਇੱਦਾਂ ਦੀ ਇੰਟਰਨੈਸ਼ਨਲ ਸੰਸਥਾ ਹੈ ਵੀ ਜਿਨ੍ਹਾਂ ਬਿਨਾਂ ਕਿਸੇ ਇੰਪਾਰਸ਼ੈਲਿਟੀ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਬੱਚਿਆਂ ਦੇ ਅੰਦਰ ਉਹਨਾਂ ਨੂੰ ਆਪਣੇ ਨਾਲ ਇੱਦਾਂ ਜੋੜ ਕੇ, ਜੋੜਨ ਤੋਂ ਬਾਅਦ ਉਹਨਾਂ ਨੂੰ ਇੱਦਾਂ ਦੇ ਉਪਰਾਲੇ ਦੇਣੇ ਕਿ ਅੱਗੇ ਨੂੰ ਉਹ ਵੱਧ ਸਕਣ ਅਤੇ ਰੈੱਡ ਕਰਾਸ ਦੇ ਅਧੀਨ ਆਉਂਦੇ ਕਿਸੇ ਵੀ ਭੇਦਭਾਵ ਨੂੰ ਉਹ ਮਿਟਾ ਸਕਣ। ਬਹੁਤ ਹੀ ਰੈੱਡ ਕਰਾਸ ਸੰਸਥਾ ਜਿਹੜੀ ਹੈਗੀ ਆਪਣੇ ਆਪ 'ਚ ਹੀ ਇੱਕ ਇੱਦਾਂ ਦੀ ਸੰਸਥਾ ਹੈ ਵੀ ਜਿਹਦਾ ਸਿਰਫ ਨਾਮ ਨਹੀਂ, ਡਾਕਟਰ ਵੀ ਕਿਆ, ਈਵਨ ਕਿ ਡਾਕਟਰ ਕਿਆ, ਕੋਈ ਕੈਮਿਸਟ ਵਾਲਾ ਵੀ ਇਸ ਲੋਗੋ ਨੂੰ ਯੂਜ਼ ਨਹੀਂ ਕਰ ਸਕਦਾ। ਉਹਦੇ 'ਤੇ ਜਿਹੜੀਆਂ ਹੈਗੀਆਂ ਕਾਰਵਾਈ ਕੀਤੀ ਜਾਂਦੀ ਹੈ। ਜੇ ਕੋਈ ਕੈਮਿਸਟ ਵਾਲਾ ਜਾਂ ਕੋਈ ਇੱਦਾਂ ਦਾ ਡਾਕਟਰ ਆਪਣੀ ਗੱਡੀ 'ਤੇ ਇਹ ਰੈੱਡ ਕਰਾਸ ਦਾ ਨਿਸ਼ਾਨ ਯੂਜ਼ ਕਰ ਲਵੇ, ਉਹ ਨਹੀਂ ਯੂਜ਼ ਕਰ ਸਕਦਾ, ਕਿਉਂਕਿ ਇਹ ਸਿਰਫ ਸਿੰਬਲ ਜਿਹੜਾ ਹੈ ਰੈੱਡ ਕਰਾਸ ਹੀ ਯੂਜ਼ ਕਰ ਸਕਦਾ ਆਪਣੇ ਜਿਹੜੇ ਆਫੀਸ਼ੀਅਲੀ ਕੰਮਾਂ ਵਾਸਤੇ ਜਾਂ ਆਪਣੇ ਅਦਾਰੇ ਦੇ ਅਧੀਨ ਕਰ ਸਕਦਾ। ਰੈੱਡ ਕਰਾਸ ਵੱਲੋਂ ਹੋਰ ਬਥੇਰੀਆਂ ਇੱਕ ਗਤੀਵਿਧੀਆਂ ਜਿਹੜੀਆਂ ਐਂਬੂਲੈਂਸਿਸ ਚਲਾਈਆਂ ਜਾਂਦੀਆਂ, ਫਸਟ ਏਡ ਟ੍ਰੇਨਿੰਗ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ। ਉਸ ਤੋਂ ਬਾਅਦ ਯੂਥ ਰੈੱਡ ਕਰਾਸ ਕੈਂਪ ਲਗਾਏ ਜਾਂਦੇ ਆ, ਇੰਟਰਨੈਸ਼ਨਲ ਕੈਂਪ ਲਗਾਏ ਜਾਂਦੇ ਹੈ, NSS camp ਲਗਾਏ ਜਾਂਦੇ ਹੈ। ਉਸ ਤੋਂ ਬਾਅਦ ਹੌਸਪੀਟਲ ਵੈਲਫੇਅਰ ਸੈਕਸ਼ਨ ਸਾਡਾ ਜਿਹੜਾ ਇੱਕ PGI ਦੇ ਅੰਦਰ ਖੁੱਲ੍ਹਿਆ ਹੋਇਆ ਹੈ, ਉਸਦੇ ਅਧੀਨ ਕਿਆ ਹੁੰਦਾ ਵੀ ਜਿਹੜੇ ਪੇਸ਼ੈਂਟ, ਜਿਹੜੇ ਗਰੀਬ ਲੋਕ ਦਵਾਈਆਂ ਨਹੀਂ ਖਰੀਦ ਸਕਦੇ, ਉਹ ਡਾਕਟਰ ਨੂੰ ਕਹਿ ਦਿੰਦੇ ਆ ਵੀ ਆਪਣੇ ਕਾਰਡ 'ਤੇ ਇੱਕ ਇੱਦਾਂ ਦਾ ਪੂਅਰ ਪੇਸ਼ੈਂਟ ਲਿਖ ਦਿਓ ਵੀ ਅਸੀਂ ਇਹ ਦਵਾਈਆਂ ਬਾਹਰੋਂ ਪਰਚੇਸ ਨਹੀਂ ਕਰ ਸਕਦੇ, ਤਾਂ ਰੈੱਡ ਕਰਾਸ ਵੱਲੋਂ ਹਰ ਮਹੀਨੇ ਜਾਂ 3 ਮਹੀਨੇ ਬਾਅਦ 1500 ਰੁਪਏ ਦੀ ਦਵਾਈ ਉਹਨਾਂ ਨੂੰ ਫ੍ਰੀ 'ਚ ਦਿੱਤੀ ਜਾਂਦੀ ਹੈ।
ਵੀ ਕਿਉਂ ਮਨਾ ਰਹੇ ਹਾਂ ਤੇ ਅਸੀਂ ਰੈੱਡ ਕਰਾਸ ਸੰਸਥਾ ਕੀ ਕੀ ਕਰਦੀ ਹੈ। ਠੀਕ ਹੈ ਜੀ। ਤੇ ਮੈਂ ਤੁਹਾਡਾ ਇਸ ਵਿੱਚ ਬਹੁਤ ਸਮਾਂ ਨਹੀਂ ਲਾਂਗਾ, ਬਹੁਤੀ ਹੁਣ ਗੱਲਬਾਤ ਨਹੀਂ ਕਰਾਂਗਾ, ਕਾਫੀ ਕੁਛ ਮੈਡਮ ਨੇ ਦੱਸ ਹੀ ਦਿੱਤਾ ਹੈ।
ਤੇ ਲੇਕਿਨ ਫਿਰ ਵੀ ਮੇਰੀ ਜਿਹੜਾ ਇੱਕ ਮੰਨਣਾ ਹੈ ਨਾ, ਬੇਸਿਕਲੀ ਜੋ ਮੈਨੂੰ ਲੱਗਦਾ ਹੈ, ਅਸੀਂ ਨਾਰਮਲੀ ਇਹ ਗੱਲ ਕਹਿੰਦੇ ਕਿ ਮਾਨਵਤਾ ਦੀ ਸੇਵਾ ਹੈਗੀ, ਮਾਨਵਤਾ ਦੀ ਸੇਵਾ ਚੰਗੀ ਗੱਲ ਹੈਗੀ ਹੈ, ਪਰ ਇਹਨਾਂ ਦਾ ਜੋ ਮੈਨੂੰ ਆਪਣੇ ਲੈਵਲ ਤੇ ਜੋ ਮੇਰੀ ਥਿੰਕਿੰਗ ਹੈਗੀ, ਉਹ ਇਹ ਕਹਿੰਦੀ ਹੈਗੀ ਹੈ ਕਿ ਬੇਸਿਕਲੀ ਬੰਦੇ ਦੀ ਜਾਨ ਜਿਹੜੀ ਬਚਾਉਣੀ ਹੈ, ਉਹਨੂੰ ਬਹੁਤ ਜ਼ਰੂਰੀ ਸਮਝਦੇ ਆ। ਚਾਹੇ ਇੱਕ ਮਨੁੱਖ ਦੀ ਜਾਨ ਜਿਹੜੀ ਹੈ ਕਿਸੇ ਵੀ ਕਰਕੇ ਸੰਕਟ 'ਚ ਆ ਗਈ ਹੈ, ਚਾਹੇ ਉਹ ਕੋਈ ਕੁਦਰਤੀ ਆਪਦਾ ਆ ਗਈ ਹੈ, ਕੋਈ ਹੋਰ ਹੋ ਗਿਆ ਹੈ, ਜਾਂ ਆਪਣੇ ਕੇਸ ਦੇ ਵਿੱਚ ਨਸ਼ਾ ਹੀ ਲੈ ਲਓ, ਹੈ ਨਾ, ਕੋਈ ਵੀ ਇੱਦਾਂ ਦੀ ਚੀਜ਼ ਆਉਂਦੀ ਹੈ ਜਾਂ ਕੁਦਰਤੀ ਆਪਦਾ ਹੈਗੀ ਹੈ, ਤਾਂ ਉਹ ਕੀ ਕਰਦੇ ਨੇ, ਪਹਿਲੀ ਇਹ ਚੀਜ਼ ਹੁੰਦੀ ਹੈ ਕਿ ਬੰਦੇ ਦੀ ਜਾਨ ਬਚਾਈ ਜਾਣੀ ਚਾਹੀਦੀ ਹੈਗੀ ਹੈ। ਤੇ ਮੁੱਖ ਉਦੇਸ਼ ਇਹੀ ਰੱਖ ਕੇ ਚੱਲਿਆ ਗਿਆ, ਚਾਹੇ ਅਸੀਂ ਰੈਫਰੈਂਸ ਕਿਸੇ ਨੂੰ ਵੀ ਦਈਏ ਇਸ ਚੀਜ਼ ਦਾ, ਹੈ ਨਾ, ਅਸੀਂ ਆਪਣੇ ਭਾਈ ਕਨ੍ਹਈਆ ਜੀ ਨਾਲ ਜੋੜਦੇ ਹਾਂ ਵੀ ਇਹਨਾਂ ਤੋਂ ਰੈਫਰੈਂਸ ਆਉਂਦੀ ਹੈਗੀ ਵੀ ਹਾਂ, ਇਹਨਾਂ ਨੇ, ਆਪਣੇ ਸਰ ਹੈਨਰੀ ਡਿਊਨਾ ਨੇ ਸੋਚ ਕੇ ਅੱਗੇ ਚਲਾਈ ਸੰਸਥਾ, ਕੋਈ ਅਮਰੀਕਨ ਸੰਸਥਾ ਲੈ ਕੇ ਚੱਲਦਾ, ਕਿਸੇ ਵੀ ਚੱਲਦਾ, ਪਰ ਅਲਟੀਮੇਟਲੀ ਵੀ ਇਹ ਸੰਸਥਾ ਜਿਹੜੀ ਹੈਗੀ ਹੈ, ਇਹ ਕੰਮ ਕਰ ਰਹੀ ਹੈ। ਇਹਨਾਂ ਨੂੰ ਪ੍ਰਚਾਰ ਕਰਨ ਦੀ ਵੀ ਲੋੜ ਨਹੀਂ ਹੈ, ਸੰਸਥਾ ਦਾ ਕੰਮ ਜਿਹੜਾ ਹੈ ਉਹ ਬੋਲਦਾ ਹੈਗਾ, ਹੈ ਨਾ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦੇ ਹਾਂ, ਤੁਸੀਂ ਇੱਥੇ ਜੁੜੇ ਹੋਏ ਹੋ, ਇਹਦੇ ਬਾਰੇ ਸੋਚਿਆ ਕਰੋ ਤੇ ਬਾਹਰ ਵੀ ਪ੍ਰਚਾਰ ਕਰਿਆ ਕਰੋ, ਹੈ ਨਾ। ਸੋ ਤੁਸੀਂ ਵੀ ਫਾਇਦਾ ਲੈ ਕੇ ਜਾਂਦੇ ਹੋ, ਤੁਹਾਡੇ ਵਾਂਗੂ ਜਿਹੜੇ ਹੋਰ ਵੀ ਬੱਚੇ ਹੈਗੇ ਨੇ, ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਕੇ ਜਾ ਸਕਦੇ ਹੋ ਤੇ ਸੰਸਥਾ ਦੇ ਵਿੱਚ ਇੱਕ ਆਪਣਾ ਯੋਗਦਾਨ ਵੀ ਪਾ ਸਕਦੇ ਹੋ ਤੁਸੀਂ। ਬਸ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਇਹਨਾਂ ਨਾਲ ਗੱਲਾਂ ਤੁਹਾਡਾ ਬਹੁਤ
ਇਹ ਵਿਸ਼ਵ ਦੇ ਵਿੱਚ ਬੜਾ ਮਹਾਨਤਾ ਰੱਖਦਾ। ਮੈਂ ਪਹਿਲਾਂ ਵੀ ਗੱਲ ਕਰਕੇ ਆਇਆ ਕਿ ਸਾਲ ਦੇ 365 ਦਿਨ ਹੁੰਦੇ ਆ। ਜੇ 365 ਦਿਨਾਂ ਦੇ ਵਿੱਚ ਅਸੀਂ ਵਿਸ਼ੇਸ਼ ਦਿਨਾਂ ਦੀ ਗੱਲ ਕਰੀਏ ਤੇ ਉਹਨਾਂ ਵਿੱਚੋਂ ਇੱਕ ਜਿਹੜਾ ਵਿਸ਼ੇਸ਼ ਦਿਨ ਹੈ, ਉਹ ਅੱਜ ਦਾ ਜਿਹੜਾ ਹੈ ਵਿਸ਼ਵ ਰੈੱਡ ਕਰਾਸ ਦਿਵਸ ਹੈ, ਜਿਹੜਾ ਕਿ ਸਰ ਹੈਨਰੀ ਡਿਊਨਾ ਨੂੰ ਜਿਹੜਾ ਸਮਰਪਿਤ ਕੀਤਾ ਗਿਆ, ਕਿਉਂਕਿ ਉਹਨਾਂ ਦਾ 8 ਮਈ 1828 ਨੂੰ ਜਿਹੜਾ ਇਹ ਜਨਮ ਹੋਇਆ ਸਵਿਟਜ਼ਰਲੈਂਡ ਦੇ ਜਨੇਵਾ ਵਿੱਚ, ਤੇ 30 ਅਕਤੂਬਰ 1910 ਨੂੰ 82 ਸਾਲ ਦੀ ਉਮਰ ਜਿਹੜੀ ਭੋਗ ਕੇ ਉਹਨਾਂ ਦਾ ਮੌਤ ਦਾ ਜਿਹੜਾ ਕਾਰਨ ਹੈ, ਉਹ ਉਮਰ ਦਾ ਜਿਹੜਾ ਹੈ ਕਾਰਨ ਬਣਿਆ, ਕੋਈ ਹੋਰ ਨਹੀਂ ਇਹੋ ਜਿਹਾ ਬਣਿਆ। ਕੁਝ ਲੋਕ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਉਹ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਜਿਹੜਾ ਹੈ ਨਿਰਵਾਹ ਕਰਕੇ ਚਲੇ ਜਾਂਦੇ ਨੇ। ਕੁਝ ਲੋਕ ਦੂਸਰਿਆਂ ਤੇ ਭਾਰ ਬਣਦੇ ਨੇ, ਬੋਝ ਬਣਦੇ ਨੇ, ਜਾਂ ਕੁਝ ਇਹੋ ਜਿਹੇ ਨੇ ਜਿਹੜੇ ਬੋਝ ਸਮਝਦੇ ਨੇ, ਤੇ ਕੁਝ ਲੋਕ ਇਹੋ ਜਿਹੇ ਨੇ ਜਿਹੜੇ ਆਪਣੇ ਲਈ ਤਾਂ ਕਰਨਾ ਕੀ, ਉਹ ਦੂਸਰਿਆਂ ਲਈ ਵੀ ਕੁਛ ਨਾ ਕੁਛ ਕਰ ਜਾਂਦੇ ਆ, ਤੇ ਉਹਨਾਂ ਵਿੱਚੋਂ ਸੀਗੇ ਸਰ ਹੈਨਰੀ ਡਿਊਨਾ।
ਠੀਕ ਹੈ ਕਿ ਜ਼ਿੰਦਗੀ ਦੇ ਵਿੱਚ ਜਦੋਂ ਤੱਕ ਮਨੁੱਖ ਨੂੰ ਕੋਈ ਇਹੋ ਜਿਹੀਆਂ ਚੰਗੀਆਂ ਮਾੜੀਆਂ ਘਟਨਾਵਾਂ ਦੇ ਦ੍ਰਿਸ਼ ਤੱਕਦਾ ਨਹੀਂ ਹੈ, ਜਾਂ ਉਹ ਹੱਡੀ ਹੰਢਾਉਂਦਾ ਨਹੀਂ ਹੈ, ਜਾਂ ਉਹ ਸੱਚਾਈ ਨੂੰ ਸੁਣਦਾ ਨਹੀਂ ਹੈ, ਤੇ ਉਦੋਂ ਤੱਕ ਉਹਦਾ ਮਨ ਜਿਹੜਾ ਹੈ ਉਹ ਵਲੂੰਧਰਦਾ ਨਹੀਂ ਹੈ। ਤੇ ਇਹ ਸਰ ਹੈਨਰੀ ਡਿਊਨਾ ਦੇ ਜੀਵਨ ਦੇ ਵਿੱਚ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਜਿਸ ਤਰ੍ਹਾਂ ਇੱਕ ਸਮਾਜ ਸੇਵੀ ਸੀਗੇ, ਥੋੜ੍ਹਾ ਜਿਹਾ ਉਦਯੋਗਪਤੀ ਵੀ ਸੀਗੇ, ਕੰਮਕਾਰ ਦੇ ਵਿੱਚ ਇੱਧਰ ਉੱਧਰ ਜਿਹੜਾ ਜਾਣਾ ਪੈਂਦਾ ਸੀਗਾ, ਤੇ ਉਹਨਾਂ ਨੂੰ ਮੌਕਾ ਮਿਲਿਆ 1859 ਦੇ ਵਿੱਚ ਜਾਣ ਦਾ ਇਟਲੀ ਦੇ ਵਿੱਚ। ਇਟਲੀ ਵਿੱਚ ਜਦੋਂ ਗਏ ਤਾਂ ਇੱਧਰੋਂ ਉੱਧਰੋਂ ਉਹਨੂੰ ਪਤਾ ਲੱਗਾ ਕਿ ਇੱਕ ਸਾਲਫਰੀਨੋ ਨਾਂ ਦੇ ਸਥਾਨ ਹੈ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।